Congress ਤੇ ਵੈਸੇ ਹੀ ਚੋਣ ਲੜ ਰਹੀ ਹੈ, ਪਹਿਲੇ ਹੀ ਇੰਨੀਆਂ ਇਲੈਕਸ਼ਨਾਂ ਹਾਰ ਚੁੱਕੀ ਹੈ, ਕਿਉਂ ਲੜ ਰਹੀ ਹੈ? ਕਿਉਂਕਿ ਵੀ ਇਲੈਕਸ਼ਨ ਹਾਰਨੀ ਹੋਈ ਹੈ, ਤਾਂ Congress ਨੂੰ ਕੀ ਲੱਗਦਾ ਗਾ?
Congress ਨੂੰ ਲੱਗਦਾ ਕਿ Congress ਤੇ ਹਮੇਸ਼ਾ ਹੀ ਬੜੀ ਸਟਰੋਂਗ ਰਹੀ ਹੈ ਔਰ ਅਸੀਂ ਪੂਰੀ ਉਮੀਦ ਹੈ ਕਿ ਅਸੀਂ ਜਿੱਤਾਂਗੇ, ਆਪਣਾ ਪ੍ਰੈਜ਼ੀਡੈਂਟ ਬਣਾਵਾਂਗੇ।
ਅੰਕੜੇ ਹੱਕ 'ਚ ਕਰੇਗਾ।
ਹੂੰ ਹੂੰ ਇੱਕ ਮੈਡਮ, ਸਪੈਸੀਫਿਕਲੀ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਵੀ ਦਲਿਤ ਉਮੀਦਵਾਰ ਉਤਾਰਿਆ, Congress ਪਾਰਟੀ ਨੇ ਵੀ, ਤਾਂ ਤੁਹਾਨੂੰ ਲੱਗਦਾ ਗਾ ਕਿ ਅਗਰ ਇਸ ਦੇਸ਼ ਦਾ ਰਾਸ਼ਟਰਪਤੀ ਦਲਿਤ ਬਣਦਾ ਤਾਂ ਇਸ ਪੋਲਿਟਿਕਸ ਬਦਲੂਗੀ ਕੁਛ ਜਾਂ ਦੇਸ਼ ਬਦਲੂਗਾ?
ਨਹੀਂ, ਐਸਾ ਕੁਝ ਨਹੀਂ ਹੈ। ਗੱਲ ਇਹ ਹੈ ਕਿ ਰਿਪਰੈਜ਼ੈਂਟੇਸ਼ਨ ਦੇਣੀ, ਕਿਉਂਕਿ Congress ਪਾਰਟੀ ਹਮੇਸ਼ਾ ਹੀ ਸਾਰੇ ਹੀ ਧਰਮਾਂ ਨੂੰ, ਸਾਰੇ ਕਾਸਟ ਨੂੰ, ਸਾਰੀ ਜਿੰਨੇ ਜਿੰਨੇ ਵੀ ਇੱਥੇ ਹੈਗੇ ਆ ਆਪਣੇ ਇੰਡੀਆ ਦੇ ਵਿੱਚ, ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਦਲਿਤਾਂ ਵਾਸਤੇ ਇੱਕ ਸਪੈਸ਼ਲ ਪ੍ਰੋਵੀਜ਼ਨ ਸ਼ੁਰੂ ਤੋਂ ਸਾਡੇ ਕਨਸਟੀਟਿਊਸ਼ਨ 'ਚ ਹੀ ਹੈ। ਸੋ ਅਸੀਂ ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ, ਉੱਥੇ ਉੱਥੇ ਅਸੀਂ ਉਹਨਾਂ ਨੂੰ ਪੂਰਾ ਹੱਕ ਦੇਈਦਾ। ਇਹ 'ਚ ਕੋਈ ਨਵੀਂ ਗੱਲ ਨਹੀਂ ਹੈ।